ਪਹਿਲਾਂ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿੰਨੇ ਵੀ ਸੂਰੇ ਵਾਲਾ ਮੰਡੀ ਤੇ ਪਹੁੰਚੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ ਸਾਰੇ ਬੱਕਰੀ ਪਾਲਕ ਵੀਰਾਂ ਦਾ ਜਿਹੜੇ ਸੂਰੇ ਵਾਲਾ ਬੱਕਰਾ ਮੰਡੀ ਤੇ ਹਰ ਐਤਵਾਰ ਨੂੰ ਪਹੁੰਚਦੇ ਆ।
ਉਹ ਖੜਕਾ ਨਾ ਕਰੋ ਓਏ।
ਜਿਵੇਂ ਕਿ ਬਾਈ ਤੁਹਾਨੂੰ ਪਤਾ ਹੀ ਕਿ ਹਰ ਸ਼ੁੱਕਰਵਾਰ ਨੂੰ ਹਰੀਕੇ ਕਲਾਂ ਬੱਕਰਾ ਮੰਡੀ ਪਹਿਲਾਂ ਜੋ ਲੱਗਦੀ ਸੀਗੀ, ਉਹ ਮੰਡੀ ਦੇ ਸ਼ੁੱਕਰਵਾਰ ਦਿਨ ਤੇ ਵਪਾਰੀ ਵੀਰਾਂ ਨੂੰ ਆਉਣ ਦੇ ਵਿੱਚ ਦਿੱਕਤ ਹੁੰਦੀ ਸੀਗੀ।
ਹਾਂਜੀ ਹਾਂਜੀ।
ਇਹ ਬਾਈਆਂ ਨੇ ਦਿਨ ਮੰਡੀ ਦਾ ਮੰਗਲਵਾਰ ਕਰਤਾ ਜੀ। ਹਰ ਮੰਗਲਵਾਰ ਇਹ ਮੰਡੀ ਲੱਗਿਆ ਕਰੂਗੀ ਦਾਣਾ ਮੰਡੀ ਦੇ ਵਿੱਚ, ਸੂਰੇ ਵਾਲਾ ਰੋਡ ਤੇ ਜੀ।
ਬਦਲਤਾ। ਠੀਕ ਹੈ ਜੀ।
ਤੇ ਵੱਧ ਤੋਂ ਵੱਧ ਵਪਾਰੀ ਵੀਰ ਪਿੰਡ ਹਰੀਕੇ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਇੱਥੇ ਹਰ ਮੰਗਲਵਾਰ ਨੂੰ ਵੱਧ ਤੋਂ ਵੱਧ ਬੱਕਰੀ ਪਾਲਕ ਦੇ ਵਪਾਰੀ ਵੀਰ ਮੰਡੀ ਤੇ ਪਹੁੰਚਿਆ ਕਰੋ। ਬਹੁਤ ਵਧੀਆ ਪ੍ਰਬੰਧ ਹੋਇਆ ਕਰਨਗੇ। ਬਾਕੀ ਜਿਵੇਂ ਵੀ ਕੋਈ ਤੁਹਾਨੂੰ ਮੰਡੀ ਦੇ ਵਿੱਚ ਦਿੱਕਤ ਲੱਗੂਗੀ, ਉਹਨਾਂ ਸਾਰਿਆਂ ਦਾ ਸੁਧਾਰ ਕੀਤਾ ਜਾਊਗਾ। ਬਾਕੀ ਮੰਡੀ ਓਨਰ ਆਪਣੇ ਨਾਲ ਖੜੇ ਆ।
ਕਾਰਨ ਦੱਸੋ।
ਬਾਕੀ ਕਾਰਨ ਆਪਾਂ ਇਹਨਾਂ ਤੋਂ ਪੁੱਛਦੇ ਹਾਂ।
ਕਾਰਨ ਕੀ ਹੈ ਜੀ?
ਦੱਸੋ ਜੀ ਬਾਈ ਗੁਰਪ੍ਰੀਤ।
ਕਾਰਨ ਤਾਂ ਬਈ ਇਹ ਸੀ, ਜਿਵੇਂ ਆਹ ਅੰਕਲ ਖੜੇ ਆ ਆਪਣੇ ਨਾਲ, ਜੇ ਤੋਂਗ ਵਾਲੀ ਮੰਨ ਕੇ ਚੱਲ ਜਾਂਦੇ, ਇੱਥੋਂ 2-2.5 ਘੰਟੇ ਦਾ ਰਸਤਾ, ਹਰੇਕ ਬੰਦਾ ਰਾਤ ਨੂੰ 10-11 ਵਜੇ ਹੰਭ ਕੇ ਆ ਕੇ ਡਿੱਗਦਾ ਜੀ।
ਠੀਕ ਹੈ ਜੀ।
ਇਹਨਾਂ ਦੇ ਕਹਿਣ ਤੇ ਜਾਂ ਇੱਕ ਦੋ ਹੋਰ ਕ੍ਰਿਸ਼ਨ ਅੰਕਲ ਵਰਗੇ ਜਾਂ ਹੋਰ ਵਪਾਰੀ ਜਿਹੜੇ ਲੱਖੇ ਵਰਗੇ, ਜਿਹਨਾਂ ਦਾ ਬਾਹਲਿਆਂ ਮੈਂ ਨਾਂ ਨਹੀਂ ਯਾਨੀ ਕਿ ਲੈ ਸਕਦਾ, ਵੀ ਆਪਾਂ ਤਿੰਨ ਚਾਰ ਬੰਦਿਆਂ ਨੂੰ ਜ਼ਿਆਦਾ ਜਾਣਦੇ ਹਾਂ।
ਹਾਂਜੀ।
ਕਹਿਣ ਦਾ ਮਤਲਬ ਕਿ ਜੇ ਇਹ ਆਉਂਦੇ ਰਾਤ ਨੂੰ ਅਸੀਂ 9, 10, 11 ਵਜੇ ਆ ਕੇ ਮਸਾਂ ਡਿੱਗਦੇ ਸੀ ਮੰਡੀ ਤੋਂ। ਅਗਲੇ ਦਿਨ ਸ਼ੁੱਕਰਵਾਰ ਸਾਨੂੰ ਆਉਣ ਦੀ ਦਿੱਕਤ ਆਉਂਦੀ ਸੀ।
ਠੀਕ ਹੈ।
ਆਪਾਂ ਇਹਨਾਂ ਦੇ ਕਹਿਣ ਤੇ ਦਿਨ ਆਪਾਂ ਮੰਗਲਵਾਰ ਕਰਤਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ। ਤੇ ਜਿੰਨੇ ਵੀ ਮੇਰੇ ਬੱਕਰੀ ਪਾਲਕ ਵੀਰਾਂ ਤੇ ਵਪਾਰੀ ਵੀਰਾਂ ਇਸ ਗੱਲ ਲਈ।